ਕਈ ਵਾਰੀ ਨਿਤਨੇਮ ਬੋਝ ਲੱਗਦਾ, ਸੁਖਮਨੀ ਸਾਹਿਬ ਦਾ ਪਾਠ ਬੋਝ ਲੱਗਦਾ। ਅਜੇ ਇੰਨਾ ਪਿਆ, ਸਮਝ ਲਓ ਅਜੇ ਅਧਿਆਤਮਕ ਵਿਆਹ ਨਹੀਂ ਹੋਇਆ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਨਾਲ ਸਾਡਾ। ਮੇਰੇ ਪਾਤਸ਼ਾਹ ਮੈਂ ਪ੍ਰੇਮ ਨਹੀਂ ਚੱਖਿਆ, ਭਾਉ ਧਰੇ ਉਹ ਨਹੀਂ ਧਰਿਆ ਗਿਆ ਜੀ। ਕਈ ਘਰਾਂ 'ਚ ਤੁਹਾਨੂੰ ਵੇਖਣ ਨੂੰ ਮਿਲਦਾ ਹੋਵੇਗਾ, ਪ੍ਰਕਾਸ਼ ਕੀਤਾ ਗੁਰੂ ਸਾਹਿਬ ਦਾ ਘਰ, ਵੱਜ ਗਏ ਸਾਢੇ ਛੇ ਸੱਤ, ਤੇ ਇੱਕ ਬੱਚੇ ਨੂੰ ਮਾਤਾ ਕਹਿੰਦੀ ਬੱਤੀ ਜਗਾਇਆ ਬਾਬਾ ਜੀ ਕਮਰੇ, ਮੈਂ ਨਹੀਂ ਜਾਣਾ ਉਹਨੂੰ ਭੇਜ ਦਿਓ। ਆਖੋ Satnam
Waheguru.
ਉਹਨੂੰ ਕਿਹਾ ਨਹੀਂ ਮੈਂ ਨਹੀਂ ਜਾਣਾ, ਉਹਨੂੰ ਉਤਲੀ ਮੰਜ਼ਲ ਉਹਨੂੰ ਅਜੇ ਨਹੀਂ ਹੋਇਆ, ਅਜੇ ਅਧਿਆਤਮਕ ਵਿਆਹ ਨਹੀਂ ਹੋਇਆ। ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ, ਬਾਬਾ ਕੁੰਦਨ ਸਿੰਘ, ਜਿਨ੍ਹਾਂ ਨੇ ਉਹਨਾਂ ਕੋਲੋਂ ਸਮੱਤਾਂ ਲਈਆਂ ਨੇ, ਉਹਨਾਂ ਦੇ ਘਰ ਭੋਗ ਵੀ ਲੱਗਦਾ ਤਿੰਨ ਵੇਲੇ। ਆਖੋ Satnam ਥਾਲੀ ਜਾਂਦੀ ਤੇ ਕਈ ਵਾਰੀ ਘਰ ਦੀ ਫਿਰ ਮੇਨ ਮੈਂਬਰ ਕਹਿੰਦਾ ਬੇਟਾ ਭੋਗ ਲਵਾਇਆ, ਮੈਂ ਨਹੀਂ ਜਾਣਾ ਹੁਣ, ਮੈਂ ਉੱਤੇ ਦੋ ਮੰਜ਼ਲਾਂ ਚੜ੍ਹਾਂ, ਮੰਜ਼ਲ ਚੜ੍ਹਾਂ, ਦੂਜੇ ਨੂੰ ਭੇਜ ਦੇ।
Waheguru.
ਉਹ ਕਹਿੰਦਾ ਨਹੀਂ ਉਹਨੂੰ ਅਜੇ ਅਧਿਆਤਮਕ ਨਹੀਂ ਹੋਇਆ। ਇੱਕ ਟਾਈਮ ਆਉਂਦਾ ਹੈ, ਅੱਜ ਵਾਰੀ ਮੈਨੂੰ ਮਿਲੀ ਹੈ ਭੋਗ ਲਵਾਉਣ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਅੱਜ ਤੇਰੀ ਬਖਸ਼ਿਸ਼ ਹੋਈ ਏ, ਅੱਜ ਤੇਰੇ ਨਾਲ ਗੱਲਾਂ ਕਰਨ ਦਾ ਸਮਾਂ ਮਿਲਿਆ।
ਵਾਹਿਗੁਰੂ।
ਉਹ ਜਦੋਂ ਬੰਦਾ ਬਹਿੰਦਾ ਅਰਦਾਸ ਛੋਟੀ ਕਰਦਾ, ਸਰਬ ਲੋਹ ਦੀ ਸ੍ਰੀ ਸਾਹਿਬ ਧੋਂਦਾ, ਗੜਵੀ ਕੌਲੀ 'ਚ ਜਲ ਪਾ ਕੇ ਸਾਰੀਆਂ ਚੀਜ਼ਾਂ ਨੂੰ ਭੇਟਾ ਕਰਦਾ, ਸਬਜ਼ੀ ਨੂੰ, ਪ੍ਰਸ਼ਾਦਿਆਂ ਨੂੰ, ਸਲਾਦ ਨੂੰ, ਤੇ ਫਿਰ ਅਰਦਾਸ ਕਰਦਾ, ਮਹਾਰਾਜ ਜੀ ਆਪ ਜੀ ਦੇ ਪਰਿਵਾਰ ਨੂੰ ਜੋ ਬਖਸ਼ਿਆ ਛਕੋ ਰਸਨਾ ਨੂੰ, ਤੇ ਭਾਵਨਾ ਬਣਾਉਂਦਾ ਸਤਿਗੁਰੂ ਬੈਠ ਕੇ ਸੁਰਤੀ ਨਾਲ ਹੱਥ ਧੋਂਦਾ। ਭਾਵੇਂ ਲਾਈਵ ਵਿੱਚ ਇਹ ਚੀਜ਼ਾਂ ਹੈਰਾਨਗੀ ਨੇ, ਕੋਈ ਇਹਨੂੰ ਕਿੰਤੂ ਪਰੰਤੂ ਵੀ ਕਰ ਸਕਦਾ, ਪਰ ਗੁਰੂ ਗ੍ਰੰਥ ਸਾਹਿਬ ਚੋਂ ਕਿੱਥੋਂ ਮੁੱਖ ਮੋੜ ਲਾਂਗੇ। ਹੁਣ ਲਾਵੋ ਭੋਗ ਹਰ ਰਾਏ, ਕਰੀ ਪਾਕ ਸਲ ਸੋਚ ਪਵਿੱਤਰਾ, ਹੁਣ ਲਾਵੋ ਭੋਗ।
ਹਰ ਰਾਏ।
ਕਿਆ ਤੂੰ ਸੋਚੇ, ਕਿਆ ਤੂੰ ਚਿਤਵੇਂ, ਕਿਆ ਤੂੰ ਕਰੇ ਉਪਾਏ। ਤਾਂ ਕੋ ਕੋ ਪਰਵਾਹ ਕਾਹੂ ਕੀ, ਜੇ ਗੋਪਾਲ ਸਹਾਇ। ਬਰਸੇ ਮੇਘ ਸਖੀ ਘਰ ਪਾਹੋ ਨ ਆਏ। ਮੋਏ ਦੀਨ ਕਿਰਪਾ ਦੇ ਠਾਕੁਰ ਨਵਨਿਧ ਨਾਮ ਸਮਾਏ। ਹੁਣ ਇਹਨੂੰ ਪੰਕਤੀਆਂ ਨੂੰ ਕਿੱਥੋਂ ਕੱਢ ਲੈਣਗੇ ਕੱਟੜ ਲੋਕ? ਅਨੇਕ ਪ੍ਰਕਾਰ ਭੋਜਨ ਬੋ ਕੀ ਹੈ, ਵੀ ਜੋ ਦਿੱਤਾ ਹੀ ਉਹ ਉਹਦੇ ਚੋਂ ਮੈਂ ਭੋਜਨ ਬਣਾਇਆ। ਬਹੁ ਵਿੰਜਨ ਮਿਸ਼ਟਾਏ। ਮਿਸ਼ਟਾਏ ਦਾ ਕੀ ਅਰਥ ਹੈ? ਵੀ ਇੱਕ ਅੱਧੀ ਚੀਜ਼ ਮਿੱਠੀ ਵੀ ਰੱਖੀ ਨਾਲ। ਆਖੋ ਸਤਨਾਮ।
ਵਾਹਿਗੁਰੂ।
ਮਿਸ਼ਟਾਏ ਮਿੱਠੀ। ਕਰੀ ਪਾਕਸਾਲ। ਪਾਕਸਾਲ ਦਾ ਕੀ ਅਰਥ ਹੈ? ਰਸੋਈ। ਮੈਂ ਆਪਣੀ ਰਸੋਈ 'ਚ ਕੋਸ਼ਿਸ਼ ਕੀਤੀ ਏ ਪਵਿੱਤਰਤਾ ਨਾਲ ਬਣਨ। ਕਰੀ ਪਾਕਸਾਲ, ਸੋਚ ਪਵਿੱਤਰਤਾ। ਹੁਣ ਲਾਵੋ ਭੋਗ
ਹਰ ਰਾਏ।
ਦੁਸ਼ਟ ਬਿਦਾਰੇ ਸਾਜਨ ਰਹਿਸੇ, ਇਹ ਮੰਦਰ ਘਰ ਅਪਣਾਏ। ਜਿਹਦੇ ਘਰ ਇੰਜ ਭੋਗ ਲੱਗਦਾ ਤਿੰਨ ਵੇਲੇ, ਗੁਰਬਾਣੀ ਨੇ ਮੰਨਿਆ ਉਹਦੇ ਘਰ ਵਿੱਚ ਗਲਤ ਰੂਹਾਂ ਦਾ ਵਾਸਾ ਨਹੀਂ ਰਹਿੰਦਾ। ਦੁਸ਼ਟ ਬਿਦਾਰੇ ਉਹ ਭੱਜ ਜਾਂਦੀਆਂ, ਸਾਜਨ ਰਹਿਸੇ ਉਹ ਬਖਸ਼ੀਆਂ ਹੋਈਆਂ ਰੂਹਾਂ ਘਰ ਵਿੱਚ ਵਾਸ ਕਰਦੀਆਂ। ਇਹ ਮੰਦਰ ਘਰ ਅਪਣਾਏ, ਉਸ ਘਰ ਨੂੰ ਕਲਗੀਧਰ ਅਪਣਾ ਲੈਂਦੇ ਨੇ। ਮੇਰਾ ਘਰ ਏ, ਮੇਰਾ ਘਰ। ਕਰਮਹੀਣ ਧਨ ਕਰੇ ਬੇਨੰਤੀ, ਧਨ ਕਰੇ ਬੇਨੰਤੀ। ਇੱਥੇ ਧਨ ਦਾ ਅਰਥ ਮਾਇਆ ਨਹੀਂ, ਧਨ ਦਾ ਅਰਥ ਇਸਤਰੀ। ਇੱਥੇ ਕਰਮਹੀਣ ਧਨ ਕਰੇ, ਮੈਂ ਇਸਤਰੀ ਬੇਨਤੀ ਕਰਦੀ। ਕਦ ਨਾਨਕ ਆਵੇ ਵਾਰੀ ਸਭ ਸੁਹਾਗਣ। ਮਹਾਰਾਜਾ ਵਿਆਹ ਪੁਰਬ ਨੇ ਤੁਹਾਡੇ ਲੰਗਰ। ਸਭ ਸੁਹਾਗਣ ਮਾਣੇ ਰਲੀਆਂ, ਇੱਕ ਦੇਵੋ ਰਾਤ ਮੁਰਾਰੀ। ਮੈਂ ਪ੍ਰੇਮ ਨ ਚਾਖਿਆ ਮੇਰੇ
ਪਿਆਰੇ।
ਕਰੇ, ਮੈਂ ਪ੍ਰੇਮ ਆਹਾ ਭਾਉ ਕਰੇ ਕੱਕੇ ਨਾਲ। ਆਵਾਜ਼ ਸੰਗਤ ਦੀ ਘਟ ਗਈ ਹੈ। ਜਿਹੜਾ ਲਾਈਵ ਜਾਂਦਾ ਹੈ ਫਿਰ ਉਹਦੇ 'ਚ ਬੀਬੀਆਂ ਦੀ ਆਵਾਜ਼ ਨਹੀਂ ਆਉਂਦੀ। ਜਦੋਂ ਬੀਬੀਆਂ ਸੰਗਤ ਬੋਲੇ, ਸਾਜ਼ ਬਿਲਕੁਲ ਨਰਮ, ਐਵੇਂ ਮਿੱਠੇ ਜਿਹੇ ਮਾੜੇ ਜਿਹੇ ਇਸ਼ਾਰਾ ਹੀ ਸੰਗਤ ਕਰੀ ਗੱਜ ਕੇ ਬੋਲੋ ਜੀ, ਮੈਂ ਪ੍ਰੇਮ ਆਹਾ ਹੋਏ ਹਾਂ ਹੋਏ ਹੋਏ ਮੈਂ ਪ੍ਰੇਮ ਮੈਂ ਪ੍ਰੇਮ ਆਹਾ ਵਾਹ
ਪ੍ਰਭ ਕੀਜੈ ਕਿਰਪਾ ਨਿਧਾਨ, ਹਮ ਹਰ ਗੁਣ ਗਾਵੇਂਗੇ, ਹੋ ਤੁਮਰੀ ਕਰੋ ਨਿਤਿਆ। ਹਾਂ ਤੁਮਰੀ ਕਰੋ ਨਿਤਿਆ ਨਿਤਿਆ। ਪ੍ਰਭ ਮੋਹਿ ਪ੍ਰਭ ਮੋਹਿ ਕਬ ਗਲ ਲਾਵੇਂਗੇ।
ਵਾਹ ਸਾਰੀ ਸੰਗਤ। ਓ ਮੈਂ ਪ੍ਰੇਮ ਹੋਏ ਹੋਏ ਆਓ ਕਰੇ
ਕਰਵਤ ਭਲਾ ਨ ਕਰਵਟ ਤੇਰੀ,
ਸ਼ਾਬਾਸ਼।
ਲਾਗ ਗਲੇ ਸੁਨ ਬਿਨਤੀ ਮੇਰੀ। ਹਉ ਵਾਰੀ ਮੁਖ ਫੇਰ ਪਿਆਰੇ, ਹਉ ਵਾਰੀ ਹਉ ਵਾਰੀ ਹਉ ਵਾਰੀ ਮੁਖ ਫੇਰ ਪਿਆਰੇ, ਕਰਵਤ ਦੇ ਮੁਖ ਕਾਹੇ ਕੁਮਾਰੇ।
ਬੋਲੋ ਮੈਂ ਬਾਜਾਂ ਵਾਲਿਆ ਓ ਭਾ ਕਦੋਂ ਚੱਖਾਂਗੇ? ਓਹੋ
ਯਾਰ ਵੇ ਪ੍ਰਹਬੇ ਸਖੀਆਂ, ਮੂੰਹ ਕਹੀਂ ਨਾ ਜੇਹੀਆਂ। ਯਾਰ ਵੇ ਹਿਕ ਡੂ ਹਿਕ ਚਾੜੇ, ਹੋ ਕਿਸ ਚਿਤੇ ਹੀਆਂ। ਹਿਕ ਤੂੰ ਹਿੱਕ ਜਾਲੇ ਅਨਿਕ ਪਿਆਰੇ, ਨਿਤ ਕਰਦੇ ਭੋਗ ਬਿਲਾਸਾ, ਤਿਨਾ ਦੇਖ ਮਨ ਚਾਉ ਉਠੰਦਾ, ਤਿਨਾ ਦੇਖ ਮਨ ਚਾਉ ਉਠੰਦਾ, ਹਉ ਕਦ ਪਾਈ ਗੁਣ ਤਾਸਾ।
ਮੈਂ ਪ੍ਰੇਮ ਨ ਜਾਗਿਆ ਮੇਰੇ ਪਿਆਰੇ, ਆਓ ਪਰੇ, ਆਓ ਪਰੇ। ਸੰਗਤ ਮੈਂ ਪ੍ਰੇਮ ਆਓ ਕਰੇ ਕਰੇ, ਆਓ ਕਰੇ, ਆਓ ਕਰੇ, ਪਾਓ ਕਰੇ।